ਭਗਵਾਨ ਸ਼੍ਰੀ ਚੰਦਰ ਮਹਾਰਾਜ ਹਰ ਰੋਜ਼ ਵਾਂਗੂ ਮਾਈ ਭਾਈ ਭਗਵਾਨ ਜੀ ਦੇ ਧੂਣੇ ਉੱਤੇ ਆ ਕੇ ਬੈਠ ਰਹੇ ਨੇ। ਸੰਗਤਾਂ ਇਕੱਠੀਆਂ ਹੋ ਰਹੀਆਂ ਨੇ, ਹਰ ਪਾਸਿਓਂ ਭਗਵਾਨ ਜੀ ਦੀ ਜੈਕਾਰ ਦੀ ਆਵਾਜ਼ ਆ ਰਹੀ ਹੈ। ਮਾਈ ਭਾਈ ਟੋਲੀਆਂ ਦੇ ਸਰੂਪ ਵਿੱਚ ਆ ਰਹੇ ਨੇ। ਕਥਾ ਦਾ ਸਮਾਂ ਵੀ ਹੋਣ ਵਾਲਾ ਹੈ। ਸਰੋਤੇ ਜੋ ਘਰ ਦੇ ਕੰਮਾਂ ਕਾਰਾਂ ਵਿੱਚੋਂ ਰੁੱਝੇ ਹੋਏ ਸਨ, ਉਹ ਛੇਤੀ ਉਲਾਂਘਾਂ ਪੱਟ ਕੇ ਆ ਰਹੇ ਨੇ। ਇਤਨੀ ਦੇਰ ਨੂੰ ਸਤਦੇਵ ਨੇ ਉੱਠ ਕੇ ਪ੍ਰਾਰਥਨਾ ਕੀਤੀ, ਮਹਾਰਾਜ ਅੱਜ ਸਾਨੂੰ ਚੌਵੀ ਅਵਤਾਰਾਂ ਦੀ ਵਿਆਖਿਆ ਕਰਕੇ ਦੱਸੋ, ਕਿਸ ਤਰ੍ਹਾਂ ਕਿਸ ਕਿਸ ਸਮੇਂ ਕੌਣ ਕੌਣ ਅਵਤਾਰ ਹੋਇਆ ਹੈ। ਤਾਂ ਭਗਤ ਦੀ ਬੇਨਤੀ ਸੁਣ ਕੇ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਕਿਹਾ ਕਿ ਸੁਣੋ ਇਹ ਭਗਤੋ, ਤੁਸੀਂ ਜੋ ਹਰ ਰੋਜ਼ ਕੋਈ ਨਾ ਕੋਈ ਪ੍ਰਸ਼ਨ ਕਰਦੇ ਹੋ, ਇਸ ਲਈ ਬੜਾ ਲਾਭ ਪ੍ਰਾਪਤ ਹੁੰਦਾ ਹੈ। ਇਸ ਲਈ ਪ੍ਰਸ਼ਨ ਦਾ ਵਰਣਨ ਅੱਜ ਅਸੀਂ ਕਰਾਂਗੇ। ਮਗਰ ਇਸ ਪ੍ਰਕਰਨ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਹੈ। ਇਹ ਕਥਾ ਥੋੜ੍ਹੀ ਨਹੀਂ ਹੈ ਜੋ ਤੁਹਾਨੂੰ ਅੱਜ ਹੀ ਸੁਣਾ ਦਿੱਤੀ ਜਾਵੇਗੀ, ਮਗਰ ਸੰਖੇਪ ਰੂਪ ਵਿੱਚ ਚੌਵੀ ਅਵਤਾਰ ਹੋਣ ਦੀ ਕਥਾ ਅਸੀਂ ਵਰਣਨ ਕਰਦੇ ਹਾਂ। ਅਸੀਂ ਇਸ ਕਥਾ ਨੂੰ ਮਨ ਲਗਾ ਕੇ ਤੁਸੀਂ ਸਰਵਣ ਕਰਨਾ ਹੈ। ਪਹਿਲਾ ਅਵਤਾਰ ਆਦਿ ਪੁਰਖ ਦਾ ਹੈ, ਜਿਸ ਦੀ ਨਾਭੀ ਹੇਠ ਸੱਤ ਲੋਕ ਨੇ ਅਤੇ ਉੱਪਰ ਵੀ ਸੱਤ ਲੋਕ ਨੇ। ਸਾਰਾ ਬ੍ਰਹਮੰਡ ਉਸਦੇ ਸਰੀਰ ਵਿੱਚ ਹੈ। ਦੂਸਰਾ ਅਵਤਾਰ ਵਰਾਹ ਜੀ ਦਾ ਉਸ ਵੇਲੇ ਹੋਇਆ ਜਿਸ ਜਦ ਪ੍ਰਿਥਵੀ ਰਚਨ ਦੀ ਲੋੜ ਪਈ। ਉਸ ਸਮੇਂ ਬ੍ਰਹਮਾ ਜੀ ਨੇ ਕਮਲ ਦੇ ਪੱਤੇ ਦੀ ਪ੍ਰਿਥਵੀ ਬਣਾਈ। ਉਸ ਪ੍ਰਿਥਵੀ ਨੂੰ ਹਰਨਾਕਸ਼ ਦੈਂਤ ਉਠਾ ਕੇ ਪਾਤਾਲ ਵਿੱਚ ਲੈ ਗਿਆ। ਫਿਰ ਬ੍ਰਹਮਾ ਨੇ ਭਗਵਾਨ ਅੱਗੇ ਬੇਨਤੀ ਕੀਤੀ, ਧਰਤੀ ਤੋਂ ਬਿਨਾਂ ਮੇਰੇ ਪੈਦਾ ਕੀਤੇ ਹੋਏ ਜੀਵ ਕਿੱਥੇ ਰਹਿਣਗੇ? ਤਦ ਭਗਵਾਨ ਨੇ ਵਿਰਾਹ ਸਰੂਪ ਧਾਰ ਕੇ ਦੈਂਤ ਨੂੰ ਮਾਰ ਕੇ ਪ੍ਰਿਥਵੀ ਲਿਆਂਦੀ। ਤੀਜਾ ਅਵਤਾਰ ਜਗ ਪੁਰਖ ਦਾ ਧਾਰ ਕੇ ਸੰਸਾਰੀ ਰਾਜਿਆਂ ਨੂੰ ਜਗ ਆਦਿ ਕਰਨੇ ਸੇ। ਔਰ ਚੌਥਾ ਅਵਤਾਰ ਹਰ ਗਰੀਬ ਦਾ ਧਾਰ ਕੇ ਪਾਤਾਲ ਵਿੱਚ ਜਾ ਕੇ ਮਦ ਕੈਟਬ ਦੈਤ ਨੂੰ ਮਾਰਿਆ ਅਤੇ ਜੋ ਵੇਦ ਚੁਰਾ ਕੇ ਦੈਂਤ ਲੈ ਗਿਆ ਸੀ ਨਾ, ਉਹ ਵੇਦ ਬ੍ਰਹਮਾ ਜੀ ਨੂੰ ਲਿਆ ਕੇ ਦਿੱਤੇ। ਪੰਜਵਾਂ ਅਵਤਾਰ ਨਾਰਾਇਣ ਜੀ ਦੀ ਮੂਰਤੀ ਮਾਨ ਕੰਨਿਆ ਧਰਮ ਰਿਖੀਸਰ ਤੋਂ ਧਾਰਨ ਕਰਕੇ ਬਦਰੀ ਕੇਦਾਰ ਉੱਤਰਾਖੰਡ ਵਿੱਚ ਬੈਠ ਕੇ ਇਸ ਇੱਛਾ ਨਾਲ ਤਪ ਕਰਦੇ ਰਹੇ ਸਨ ਕਿ ਸਾਡੇ ਵੱਲ ਵੇਖ ਕੇ ਸੰਸਾਰੀ ਲੋਕ ਵੀ ਪਰਮੇਸ਼ਰ ਦਾ ਸਿਮਰਨ ਕਰਨ। ਛੇਵਾਂ ਅਵਤਾਰ ਕਲਪ ਦੇ ਮੁਨੀ ਦਾ ਲੈ ਕੇ ਦੇਵਹੂਤੀ ਆਪਣੀ ਮਾਤਾ ਨੂੰ ਸਾਖ ਯੋਗ ਗਿਆਨ ਦੱਸ ਕੇ ਮੁਕਤੀ ਦਿੱਤੀ। ਅਤੇ ਸੱਤਵਾਂ ਅਵਤਾਰ ਕਹਿੰਦੇ ਸ਼੍ਰੀ ਦੱਤਾਤਰੇਯ ਜੀ ਦਾ ਲੈ ਕੇ ਰਾਜਾ ਜਿੱਦੂ ਨੂੰ ਗਿਆਨ ਸਿਖਾਇਆ, ਜਿਸ ਕਰਕੇ ਰਾਜਾ ਜਿੱਦੂ ਮੁਕਤ ਹੋ ਗਿਆ ਸੀ। ਅਤੇ ਦੱਤਾਤਰੇਯ ਜੀ ਨੇ ਚੌਵੀ ਅਵਤਾਰ ਚੌਵੀ ਗੁਰੂ ਧਾਰਨ ਕੀਤੇ ਨੇ ਨਾ, ਤੇ ਚੌਵੀ ਅਵਤਾਰਾਂ ਦੇ ਵਿੱਚੋਂ ਸਾਰਿਆਂ ਦਾ ਵਰਣਨ ਦਿੱਤਾ, ਕਿਵੇਂ ਚੌਵੀ ਗੁਰੂ ਉਹਨੇ ਧਾਰਨ ਕੀਤੇ, ਕਿਵੇਂ ਚੌਵੀਆਂ ਤੋਂ ਉਹਨੇ ਇੱਕ ਇੱਕ ਗਿਆਨ ਲਿਆ ਔਰ ਚੌਵੀ ਗੁਣ ਆਪਣੇ ਵਿੱਚ ਸਮਾਨ ਕਰ ਲਏ। ਤੇ ਕਹਿੰਦੇ ਹੁਣ ਜੋ ਅੱਠਵਾਂ ਅਵਤਾਰ ਹੈ ਉਹ ਰਿਖ ਰਿਖਬ ਦੇਵ ਜੀ ਦਾ ਲੈ ਕੇ ਸਵਰਗੀ ਅਤੇ ਜੈਨ ਧਰਮੀਆਂ ਦੀ ਜਾਤੀ ਸੰਸਾਰ ਵਿੱਚ ਪ੍ਰਗਟ ਕੀਤੀ। ਨੌਵਾਂ ਅਵਤਾਰ ਰਾਜਾ ਪ੍ਰਿਥੂ ਦਾ ਲੈ ਕੇ ਬੇਨ ਆਪਣੇ ਪਿਤਾ ਨੂੰ ਨਰਕ ਜਾਣ ਤੋਂ ਬਚਾਇਆ ਅਤੇ ਗਊ ਰੂਪੀ ਪ੍ਰਿਥਵੀ ਨੂੰ ਦੋ ਕਰ ਸਭ ਔਖ ਅਖੌਦੀ ਦੁੱਧ ਦੇ ਸਮਾਨ ਉਸ ਵਿੱਚੋਂ ਨਿਕਾਲੀ ਅਤੇ ਪਹਾੜਾਂ ਨੂੰ ਉਠਾ ਕੇ ਉੱਤਰਾਖੰਡ ਵਿੱਚ ਰੱਖ ਦਿੱਤਾ। ਧਰਤੀ ਸੰਸਾਰੀ ਜੀਵਾਂ ਦੇ ਵਾਸਤੇ ਖਾਲੀ ਕਰਕੇ ਨਗਰ ਅਤੇ ਪਿੰਡ ਵਸਾਏ। ਦਸਵਾਂ ਮੱਛ ਅਵਤਾਰ ਲੈ ਕੇ ਸਤਵਰਤ ਨੂੰ ਪਰਲੇ ਦਾ ਤਮਾਸ਼ਾ ਦਿਖਾਇਆ ਸੀ। ਗਿਆਰ੍ਹਵਾਂ ਕਹਿੰਦੇ ਰੱਛ ਅਵਤਾਰ ਧਾਰ ਕੇ ਸਮੁੰਦਰ ਰਿੜਕਣ ਸਮੇਂ ਮੰਦਰਾਚਲ ਪਹਾੜ ਉੱਪ ਆਪਣੇ ਉੱਪਰ ਰੱਖ ਕੇ ਚੌਦਾਂ ਰਤਨ ਨਿਕਾਲੇ ਸਨ। ਔਰ ਬਾਰ੍ਹਵਾਂ ਅਵਤਾਰ ਕਹਿੰਦੇ ਧਨੰਤਰੀ ਵੈਦ ਦਾ ਲੈ ਕੇ ਦਵਾਈਆਂ ਪ੍ਰਗਟ ਕਰਨ ਹਿੱਤ ਸਮੁੰਦਰ ਵਿੱਚੋਂ ਪ੍ਰਗਟ ਹੋਏ। ਤੇਰ੍ਹਵਾਂ ਅਵਤਾਰ ਕਹਿੰਦੇ ਮੋਹਣੀ ਮੂਰਤ ਦਾ ਧਾਰ ਕੇ ਦੈਤਾਂ ਨੂੰ ਆਪਣੇ ਰੂਪ ਉੱਤੇ ਮੋਹਿਤ ਕੀਤਾ ਅਤੇ ਅੰਮ੍ਰਿਤ ਦਾ ਕਲਸ਼ ਜੋ ਉਹਨਾਂ ਨੇ ਧਨੰਤਰੀ ਨੂੰ ਹਿੱਸਾ ਦੇਣ ਤੋਂ ਬਿਨਾਂ ਦੇਵਤਿਆਂ ਪਾਸੋਂ ਖੋਹ ਲਿਆ ਸੀ ਨਾ, ਉਹ ਅੰਮ੍ਰਿਤ ਲੈ ਕੇ ਦੇਵਤਿਆਂ ਨੂੰ ਪਿਲਾਇਆ। ਚੌਦ੍ਹਵਾਂ ਕਹਿੰਦੇ ਨਰਸਿੰਘ ਅਵਤਾਰ ਧਾਰ ਕੇ ਹਿਰਨਕਸ਼ਪ ਦੈਤ ਨੂੰ ਮਾਰ ਕੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ। ਪੰਦਰਵਾਂ ਕਹਿੰਦੇ ਵਾਮਨ ਅਵਤਾਰ ਧਾਰ ਕੇ ਤਿੰਨ ਪੈਗਾਂ ਦੇ ਵਿੱਚ ਰਾਜੇ ਬਲੀ ਤੋਂ ਧਰਤੀ ਦਾ ਦਾਨ ਲਿਆ ਤੇ ਉਹਦਾ ਹੰਕਾਰ ਤੋੜਿਆ ਅਤੇ ਉਹਨੂੰ ਪਤਾਲ ਵਿੱਚ ਭੇਜ ਦਿੱਤਾ। ਸੋਲ੍ਹਵਾਂ ਅਵਤਾਰ ਕਹਿੰਦੇ ਹੰਸ ਦਾ ਲੈ ਕੇ ਸਨਤ ਕੁਮਾਰ ਨੂੰ ਗਿਆਨ ਦਾ ਬੋਧ ਕਰਵਾਇਆ। ਸਤਾਰ੍ਹਵਾਂ ਅਵਤਾਰ ਕਹਿੰਦੇ ਨਾਰਾਇਣ ਦਾ ਲੈ ਕੇ ਧਰੂ ਭਗਤ ਨੂੰ ਦਰਸ਼ਨ ਦਿੱਤੇ। ਅਠਾਰ੍ਹਵਾਂ ਕਹਿੰਦੇ ਅਵਤਾਰ ਧਾਰ ਕੇ ਗਜਿੰਦਰ ਦੀ ਰੱਖਿਆ ਗ੍ਰਾਹਕ ਤੋਂ ਕਰਾਈ, ਜੋ ਆਪਾਂ ਸਾਖੀ ਸੁਣਦੇ ਆ ਨਾ ਮਗਰਮੱਛ ਅਤੇ ਹਾਥੀ ਦੀ, ਜਲ ਦੇ ਵਿੱਚ ਆਪਾਂ ਪਿੱਛੇ ਸਰਵਣ ਕਰਕੇ ਆਏ ਆ। ਕਹਿੰਦੇ ਉਹ ਅਵਤਾਰ ਮਹਾਰਾਜ ਜੀ ਨੇ ਧਾਰ ਕੇ ਉਸ ਗਜਿੰਦਰ ਨਾਮ ਦੇ ਹਾਥੀ ਅਤੇ ਗ੍ਰਾਹਕ ਤੋਂ ਉਹਨਾਂ ਨੂੰ ਮੁਕਤੀ ਕਰਾਈ। ਉੱਨੀਵਾਂ ਅਵਤਾਰ ਪਰਸ਼ੁਰਾਮ ਦਾ ਲੈ ਕੇ ਜੋ ਹਰੀ ਭਗਤਾਂ ਨੂੰ ਦੁੱਖ ਦਿੰਦੇ ਸਨ ਉਹਨਾਂ ਨੂੰ ਮਾਰਿਆ ਅਤੇ ਇੱਕ ਵਾਰ ਛਤਰੀ ਰਾਜਿਆਂ ਨੂੰ ਮਾਰ ਕੇ ਉਹਨਾਂ ਪਾਸੋਂ ਪ੍ਰਿਥਵੀ ਖੋਹ ਲਈ, ਬ੍ਰਾਹਮਣਾਂ ਨੂੰ ਦਾਨ ਕੀਤੀ। ਤੇ ਵੀਸਵਾਂ ਅਵਤਾਰ ਕਹਿੰਦੇ ਸ਼੍ਰੀ ਰਾਮਚੰਦਰ ਧਾਰਨ ਕਰਕੇ ਪਾਪੀ ਰਾਵਣ ਨੂੰ ਬਾਕੀ ਰਾਖਸ਼ਾਂ ਸਮੇਤ ਮਾਰ ਮੁਕਾਇਆ, ਕਿਉਂਕਿ ਉਹ ਗਊਆਂ ਅਤੇ ਸਾਧੂਆਂ ਬ੍ਰਾਹਮਣਾਂ ਨੂੰ ਦੁੱਖ ਦਿੰਦਾ ਸੀ। ਲੰਕਾ ਦਾ ਰਾਜ ਭਗਤ ਵਿਭੀਖਣ ਨੂੰ ਦਿੱਤਾ ਅਤੇ ਹਨੂਮਾਨ ਨੂੰ ਜਸ ਦਾ ਭਾਗੀ ਬਣਾਇਆ। ਇੱਕੀਵਾਂ ਅਵਤਾਰ ਕਹਿੰਦੇ ਵੇਦ ਵਿਆਸ ਦਾ ਲੈ ਕੇ ਸੰਸਾਰੀ ਜੀਵਾਂ ਦੇ ਉਧਾਰ ਹਿੱਤ ਅਠਾਰਾਂ ਪੁਰਾਣਾਂ ਦਾ ਅਤੇ ਮਹਾਭਾਰਤ ਵਰਗੇ ਮਹਾਨ ਗ੍ਰੰਥਾਂ ਨੂੰ ਬਣਾਉਣਾ ਕੀਤਾ ਹੈ। ਕਹਿੰਦੇ ਬਾਈਸਵਾਂ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਦਾ ਲੈ ਕੇ ਪਾਂਡਵਾਂ ਤੋਂ ਮਹਾਭਾਰਤ ਯੁੱਧ ਕਰਵਾਇਆ। ਕੰਸ ਕਹਿੰਦੇ ਕਾਲ ਯਮਨ ਜਰਾਸੰਧ ਆਦਿ ਵਰਗੇ ਪਾਪੀ ਸੀ ਨਾ ਰਾਜਿਆਂ ਨੂੰ ਮਾਰ ਕੇ ਪ੍ਰਿਥਵੀ ਦਾ ਭਾਰ ਹਲਕਾ ਕੀਤਾ ਹੈ। ਤੇ ਸੰਸਾਰ ਵਿੱਚ ਭਗਵਾਨ ਕ੍ਰਿਸ਼ਨ ਜੀ ਨੇ ਬੜੇ ਲੀਲਾਵਾਂ ਕੀਤੀਆਂ ਨੇ, ਜਿਸ ਦਾ ਵਰਣਨ ਕਿਤੇ ਫੇਰ ਮਹਾਰਾਜ ਕਹਿੰਦੇ ਕਰਾਂਗੇ। ਤੇ ਤੇਤੀ ਤੇਈਸਵਾਂ ਅਵਤਾਰ ਕਹਿੰਦੇ ਬੁੱਧ ਅਵਤਾਰ ਲੈ ਕੇ ਸੰਸਾਰ ਦੇ ਵਿੱਚ ਦੈਤਾਂ ਦਾ ਜੱਗ ਕਰਨਾ ਨਿਵਾਰਨ ਕੀਤਾ। ਤੇ ਕਲਯੁਗ ਦੇ ਅੰਤ ਵਿੱਚ ਚੌਵੀਵਾਂ ਅਵਤਾਰ ਕਲਕੀ ਧਾਰਨ ਕਰਕੇ ਤਲਵਾਰ ਹੱਥ ਵਿੱਚ ਲੈ ਕੇ ਘੋੜੇ ਉੱਪਰ ਸਵਾਰ ਹੋ ਕੇ ਅਧਰਮੀਆਂ ਅਤੇ ਪਾਪੀਆਂ ਨੂੰ ਮਾਰਨਗੇ ਅਤੇ ਸਤਯੁਗ ਵਾਂਗੂ ਕਰਮ ਧਰਮ ਸੰਸਾਰ ਵਿੱਚ ਸਥਾਪਨ ਕਰਨਗੇ। ਜੋ ਨੇਕਲੰਕ ਅਵਤਾਰ ਦਾ ਵਰਣਨ ਮਹਾਰਾਜ ਇੱਥੇ ਦੱਸ ਰਹੇ ਆ। ਕਲਗੀਧਰ ਪਾਤਸ਼ਾਹ ਨੇ ਵੀ ਆਪਣੀ ਬਾਣੀ ਦੇ ਅੰਦਰ ਨੇਕਲੰਕ ਜੋ ਕਲਕੀ ਅਵਤਾਰ ਦਾ ਵਰਣਨ ਕੀਤਾ ਹੈ ਕਿ ਜੋ ਕਲਯੁਗ ਦੇ ਵਿੱਚ ਆ ਕੇ ਸੰਸਾਰ ਦੇ ਤਾਰਨੇ ਨੂੰ ਉਹ ਪਹੁੰਚਣਗੇ ਅਵਤਾਰ ਲੈ ਕੇ, ਔਰ ਇਹਨਾਂ ਅਵਤਾਰਾਂ ਦੇ ਵਾਂਗ ਹੀ ਸੰਸਾਰ ਦਾ ਉਧਾਰ ਕਰਨਗੇ। ਭਗਵਾਨ ਸ਼੍ਰੀ ਚੰਦ ਮਹਾਰਾਜ ਜੀ ਬੋਲਦੇ ਆ ਕਿ ਚੌਵੀ ਅਵਤਾਰਾਂ ਦਾ ਸੰਖੇਪ ਜੀਵਨ ਤੁਹਾਡੇ ਪ੍ਰਸ਼ਨ ਕਰਨ ਉੱਤੇ ਅਸੀਂ ਵਰਣਨ ਕੀਤਾ ਹੈ। ਬ੍ਰਹਮਾ ਜੀ ਸੰਸਾਰ ਦੀ ਰਚਨਾ ਕਰਦੇ ਆ, ਵਿਸ਼ਨੂੰ ਜੀ ਪਾਲਣਾ ਕਰਦੇ ਆ, ਸ਼ਿਵ ਜੀ ਨੂੰ ਨਾਸ਼ ਕਰਨ ਤੇ ਲਾਇਆ ਹੈ। ਇਹ ਵੀ ਤਿੰਨੇ ਪ੍ਰਭੂ ਦੇ ਹੀ ਅਵਤਾਰ ਨੇ। ਜਿਸ ਦੇਸ਼ ਵਿੱਚ ਕੋਈ ਦੇਵ ਸ਼ਾਸਨ ਨਾ ਹੋਵੇ ਅਤੇ ਪਰਮਾਤਮਾ ਦੀ ਪ੍ਰਾਰਥਨਾ ਕਥਾ ਨਾ ਹੁੰਦੀ ਹੋਵੇ ਅਤੇ ਜਿਸ ਘਰ ਵਿੱਚ ਕੋਈ ਜੱਗ ਹੋਮ ਨਹੀਂ ਕਰਦਾ ਹੈ, ਉਸ ਘਰ ਵਿੱਚ ਕਲਯੁਗ ਦਾ ਵਾਸ ਰਹਿੰਦਾ ਹੈ।
ਅਤੇ ਉਸ ਘਰ ਦੇ ਜੀਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲ ਭਰੇ ਰਹਿੰਦੇ ਨੇ। ਇਸ ਵਾਸਤੇ ਪ੍ਰਭੂ ਦਾ ਸਿਮਰਨ ਕਰਨਾ ਸਭ ਤੋਂ ਸ੍ਰੇਸ਼ਟ ਹੈ। ਦਾਨ ਕਰਨਾ, ਸੇਵਾ ਕਰਨੀ ਗ੍ਰਸਤੀਆਂ ਦਾ ਮੁੱਖ ਧਰਮ ਹੈ। ਅੱਜ ਤੁਹਾਨੂੰ ਇਹ ਚੌਵੀ ਅਵਤਾਰਾਂ ਦੀ ਕਥਾ ਸਰਵਣ ਕਰਾਈ ਹੈ। ਆਪਣੇ ਮਨਾਂ ਵਿੱਚ ਕਥਾ ਦੇ ਭਾਵ ਨੂੰ ਵਸਾਉਂਗੇ ਤਾਂ ਤੁਹਾਡੀ ਵੀ ਕਲਿਆਣ ਹੋਵੇਗਾ। ਕਿਸ ਅਵਤਾਰ ਨੇ ਕੀ ਕੁਛ ਆ ਕੇ ਕੀਤਾ, ਇਹ ਕਥਾ ਤੁਹਾਨੂੰ ਅੱਗੇ ਜਾ ਕੇ ਕਿਤੇ ਫੇਰ ਸੁਣਾਵਾਂਗੇ। ਸਤਿਗੁਰੂ ਜੀ ਨੇ ਇਸ ਤਰ੍ਹਾਂ ਜੋ ਕੀਤਾ ਹੋਇਆ ਪ੍ਰਸ਼ਨ ਸੀ ਨਾ, ਚੌਵੀ ਅਵਤਾਰਾਂ ਦਾ ਮੋਟਾ ਸੰਖੇਪ ਵਰਣਨ ਕੀਤਾ ਵੀ ਕਿਹੜੇ ਅਵਤਾਰ ਨੇ ਕਿਹੜਾ ਅਵਤਾਰ ਲਿਆ, ਕਿਹੜੇ ਸਮੇਂ ਆਏ, ਕਦੋਂ ਆਏ, ਕੀ ਕੀ ਉਹਦੇ ਨਾਲ ਸਾਖੀਆਂ ਨੇ, ਤਾਂ ਸਾਰਾ ਕੁਝ ਮਹਾਰਾਜ ਨੇ ਦੱਸਣਾ ਕੀਤਾ ਹੈ। ਅੱਗੇ ਭਗਵਾਨ ਸ੍ਰੀ ਮਹਾਰਾਜ ਬਾਹਟ ਵਿੱਚ ਜਾ ਕੇ, ਜਿੱਥੇ ਆਪ ਜੀ ਹੁਣ ਕਈ ਸਾਲ ਲਗਾਤਾਰ ਧੂਣਾ ਤਾਪਦੇ ਰਹੇ ਪਠਾਨਕੋਟ ਦੀ ਧਰਤੀ ਤੇ, ਉੱਥੇ ਜਾਣਾ ਕਰਦੇ ਆ। ਅੱਗੇ ਸਰਵਣ ਕਰਦੇ ਹਾਂ ਕਿ ਮਹਾਰਾਜ ਕਈ ਸਾਲ ਉੱਥੇ ਜਾ ਕੇ ਬੈਠੇ, ਤਪ ਕੀਤਾ, ਸੰਗਤਾਂ ਪ੍ਰਤੀ ਈਸ਼ਵਰ ਦੀ ਭਗਤੀ ਦਾ ਉਪਦੇਸ਼ ਰੋਜ਼ ਹੀ ਕਰਦਿਆਂ ਕਰਦੇ ਸਨ ਕਿ ਜੋ ਮਨੁੱਖ ਭਗਵਾਨ ਦੇ ਭਰੋਸੇ ਰਹਿੰਦਾ ਹੈ ਨਾ, ਉਸ ਉਹ ਪ੍ਰਮਾਤਮਾ ਪ੍ਰਭੂ ਉਸਦੇ ਸਾਰੇ ਕਾਰਜ ਸਵਾਰਦਾ ਹੈ, ਆ ਕੇ ਸਾਰੇ ਕਰਮ ਕਰਦਾ ਹੈ। ਕਿਉਂਕਿ ਆਪਾਂ ਧੰਨਾ ਜੀ ਦੀ ਭਗਤੀ ਦੇ ਬਾਰੇ ਜਾਣਦੇ ਹਾਂ ਨਾ, ਭੂਲੇ ਭਾਉ ਗੋਬਿੰਦ ਮਿਲਾਏ। ਤਾਂ ਭੋਲੇ ਭਗਤਾਂ ਹੋ ਕੇ ਦੇਖਿਆ ਵੀ ਪੰਡਤ ਰੋਜ਼ ਇਹ ਆਰਤੀਆਂ ਕਰਦਾ ਹੈ, ਰੋਜ਼ ਫਲ ਚੜਾਉਂਦਾ ਹੈ, ਸੇਵਾ ਕਰਦਾ ਹੈ। ਕਹਿੰਦਾ ਵੀ ਤੂੰ ਇਹ ਨਾ ਕਰਦਾ, ਭਗਵਾਨ ਵੀ ਤੇਰਾ ਕੋਈ ਕੰਮ ਕਰਦਾ? ਕਹਿੰਦੇ ਜੀ ਹਾਂ। ਤਾਂ ਫਿਰ ਉਹ ਜਿੱਦ ਕਰਦਾ ਅਤੇ ਫਿਰ ਪੰਡਤ ਜਾਣ ਬੁੱਝ ਕੇ ਉਹਨੂੰ ਸ਼ਾਲਗਰਾਮ ਦੇਣ ਦੀ ਥਾਂ 'ਤੇ ਇੱਕ ਪੱਥਰ ਦਾ ਵੱਟਾ ਦੇ ਦਿੰਦਾ ਔਰ ਉਹਨੂੰ ਸ਼ਾਲਗਰਾਮ ਸਮਝ ਕੇ, ਭਗਵਾਨ ਸਮਝ ਕੇ ਧੰਨਾ ਉਹਦੀ ਸੇਵਾ ਕਰਦਾ ਹੈ, ਉਹਨੂੰ ਇਸ਼ਨਾਨ ਕਰਾਉਂਦਾ ਹੈ, ਭੋਗ ਲਵਾਉਂਦਾ ਹੈ। ਅਤੇ ਹੁਣ ਉਹ ਕਹਿੰਦਾ ਵੀ ਭਗਵਾਨ ਸੱਚਮੁੱਚ ਆ ਕੇ ਭੋਗ ਲਗਾ। ਪੰਡਤਾਂ ਦੇ ਮੇਵੇ ਖੀਰਾਂ ਪੂੜੇ ਤਾਂ ਬਹੁਤ ਖਾ ਲਏ, ਹੁਣ ਕਹਿੰਦੇ ਇਹ ਜੱਟ ਦਾ ਜੋ ਇਹ ਸਾਗ ਹੈ, ਇਹ ਪ੍ਰਸ਼ਾਦੇ ਹੈ, ਇਹ ਪਰੌਂਠੇ ਹੈ, ਇਹ ਤੈਨੂੰ ਛਕਣੇ ਪੈਣੇ। ਅਤੇ ਕਹਿੰਦੇ ਹੁਣ ਭੂਲੇ ਪਾਓ ਗੋਬਿੰਦ ਮਿਲਾਵੈ, ਪਤਕਾ ਧਾਰਨ ਕਰਕੇ ਬਹਿ ਗਿਆ ਵੀ ਮੈਂ ਤਾਂ ਭੋਗ ਲਵਾਏ ਬਿਨਾਂ ਉੱਠਣੇ ਨਹੀਂ, ਨਾ ਆਪ ਖਾਊਂ ਨਾ ਡੰਗਰਾਂ ਵੱਛਿਆਂ ਨੂੰ ਪਾਊਂ। ਤਾਂ ਉਹਦੀ ਭਗਤੀ ਉਹਦੇ ਹੱਠ ਦੇ ਮੂਹਰੇ, ਕਿਉਂਕਿ ਇੱਕ ਹੱਠ ਯੋਗ ਹੈ, ਇੱਕ ਭਗਤੀ ਯੋਗ ਹੈ, ਇੱਕ ਬਚਪਨਾ ਦਾ ਜੋ ਹੈਗਾ ਬਾਲ ਯੋਗ ਹੈ, ਤੇ ਸਾਰਿਆਂ ਪਾਸੇ ਫਿਰ ਭਗਵਾਨ ਨੂੰ ਕਹਿੰਦੇ ਝੁਕਣਾ ਪੈ ਜਾਂਦਾ। ਹੁਣ ਭਗਤੀ ਜੋ ਹੱਠ ਕਰ ਕਰਕੇ ਬਹਿ ਗਿਆ ਭਗਤ, ਤਾਂ ਭਗਵਾਨ ਨੂੰ ਆਉਣਾ ਪਿਆ। ਫਿਰ ਇਹਨੇ ਜਿੱਥੇ ਮਹਾਰਾਜ ਨੇ ਭੋਗ ਲਵਾਇਆ, ਫਿਰ ਧੰਨੇ ਨੇ ਕਿਹਾ, ਮਹਾਰਾਜ ਜੇ ਹੁਣ ਪੰਡਤਾਂ ਦੇ ਸਾਰੇ ਕਰਮ ਕਰਦੇ, ਸਾਡੇ ਵੀ ਕਰਨੇ ਪੈਣੇ। ਤਾਂ ਫਿਰ ਭਗਵਾਨ ਨੂੰ ਉਹਦੇ ਪ੍ਰੇਮ ਦੇ ਅੰਦਰ, ਉਹਦੀ ਸ਼ਰਧਾ ਦੇ ਅੰਦਰ, ਉਹਦੇ ਵਿਸ਼ਵਾਸ ਦੇ ਅੰਦਰ ਆਉਣਾ ਪਿਆ। ਔਰ ਆਪਾਂ ਸਾਰੇ ਇਤਿਹਾਸ ਤੋਂ ਜਾਣੂ ਹਾਂ ਕਿ ਮਹਾਰਾਜ ਨੇ ਆ ਕੇ ਫਿਰ ਸਾਰੇ ਕਰਮ ਵੀ ਧੰਨੇ ਦੇ ਕੀਤੇ, ਉਹਦੀਆਂ ਗਊਆਂ ਵੀ ਚਾਰੀਆਂ, ਖੇਤੀ ਵੀ ਕਰਾਈ, ਵਾਹੀ ਵੀ ਕਰਾਈ, ਪਾਣੀ ਵੀ ਲਾਇਆ, ਪਸ਼ੂ ਵੀ ਜੋੜੇ, ਹਲ ਵੀ ਜੋਤਿਆ, ਸਾਰੇ ਕਰਮ ਮਹਾਰਾਜ ਨੇ ਕਰਾਏ। ਇਸ ਕਰਕੇ ਮਹਾਰਾਜ ਕਹਿੰਦੇ ਜੋ ਸ਼ਰਧਾ ਹੈ, ਜੋ ਵਿਸ਼ਵਾਸ ਹੈ, ਜੋ ਗੁਰੂ 'ਤੇ ਪੂਰਨ ਭਰੋਸਾ ਹੈ, ਉਹਨੂੰ ਜ਼ਰੂਰ ਫਲ ਲੱਗਦਾ ਭਾਈ, ਵਿਸ਼ਵਾਸ ਨੂੰ ਜ਼ਰੂਰ ਫਲ ਲੱਗਦਾ। ਜੋ ਸ਼ਰਧਾ ਦੇ ਨਾਲ ਉਸ ਪਰਮਾਤਮਾ ਦੀ, ਉਸ ਪਰਮੇਸ਼ਰ ਦੀ ਬੰਦਗੀ ਕਰੇਗਾ, ਉਹਦੇ ਕਰਮ ਕਰੇਗਾ, ਉਹਦੀ ਉਪਾਸਨਾ ਕਰੇਗਾ, ਉਹ ਪਰਮਾਤਮਾ ਰੋਜ਼ ਉਹਦੀ ਕਿਰਪਾ ਦੇ ਨਾਲ, ਉਹਦੀਆਂ ਬਖਸ਼ਿਸ਼ਾਂ ਦੇ ਨਾਲ ਸਾਨੂੰ ਉਹਦਾ ਮਿਲਾਪ ਪ੍ਰਾਪਤ ਹੋਵੇਗਾ, ਜੇ ਅਸੀਂ ਦ੍ਰਿੜ ਵਿਸ਼ਵਾਸ ਰੱਖਦੇ ਹਾਂ। ਤਾਂ ਮਹਾਰਾਜ ਇਸ ਕਰਕੇ ਦੱਸਣਾ ਕਰਦੇ, ਇਸ ਤਰ੍ਹਾਂ ਸਤਿਗੁਰੂ ਜੀ ਉਪਦੇਸ਼ ਕਰਦੇ ਕਰਦੇ ਇਹ ਸੰਸਾਰ ਦੇ ਲੋਕਾਂ ਦਾ ਭਲਾ ਕਰ ਰਹੇ ਆ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਸੰਗਤਾਂ ਦੇ ਉੱਤੇ ਪਾਵਨ ਚਰਨਾਂ ਦਾ ਪਿਆਰ, ਨਾਮ ਦੀਆਂ ਦਾਤਾਂ ਦੀ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਸਤਿਗੁਰੂ ਦੇ ਪਾਵਨ ਹਜ਼ੂਰ ਜੁੜ ਕੇ ਆਪਾਂ katha Vichara ਸਰਵਣ ਕਰਦੇ ਰਹੀਏ, ਗੁਰੂ ਦਾ ਜਸ ਕਰਦੇ ਰਹੀਏ ਔਰ ਆਪਣਾ ਜੋ ਇਹ ਮਨੁੱਖਾ ਜਨਮ ਹੈ ਇਹਨੂੰ ਸਫਲਾ ਕਰਦੇ ਰਹੀਏ। ਸੋ ਸਰਬ ਭੁੱਲਾਂ ਮਾਫ। ਆਪ ਸੰਗਤਾਂ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ। ਕੋਈ ਵੀ ਰਸਨਾ ਬਾਂਝ ਰਹੇ, ਗੱਜ ਕੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ।